ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਿੰਪੀ ਢਿੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਹੁਤ ਲੰਬਾ ਸਮਾਂ ਰਿਹਾ ਤੇ ਜਿੰਨੀਆਂ ਵੀ ਦੀਪਕ ਬੱਸਾਂ ਬਣਾਈਆਂ ਨੇ, ਉਹ ਬਾਦਲਾਂ ਦੇ ਰਾਜ ਵਿੱਚ ਬਣਾਈਆਂ ਨੇ, ਤੇ ਅੱਜ ਆਮ ਆਦਮੀ ਪਾਰਟੀ ਵਿੱਚ ਉਹਨੇ ਸ਼ਾਮਲ ਹੋ ਜਾਣਾ। ਤੇ ਉਹਦਾ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੋਂ ਭਾਵ ਇਹ ਨਹੀਂ ਕਿ ਉਹਨੇ ਐਮ ਐਲ ਏ ਬਣਨਾ। ਐਕਚੁਅਲੀ ਜਿਹੜੀਆਂ ਬੱਸਾਂ ਬਾਦਲਾਂ ਦੇ ਰਾਜ ਵਿੱਚ ਬਣਾਈਆਂ ਸੀ, ਉਹ ਬੱਸਾਂ ਪਈਆਂ ਨੇ ਬੰਦ, ਤੇ ਹੁਣ ਜੇ ਭਗਵੰਤ ਮਾਨ ਦੇ ਤਲਵੇ ਚੱਟੂਗਾ ਤਾਂ ਹੀ ਉਹ ਬੱਸਾਂ ਚੱਲਣੀਆਂ ਨੇ, ਨਹੀਂ ਤਾਂ ਬੱਸਾਂ ਜਿਹੜੀਆਂ ਨੇ ਉਹ ਕਬਾੜ ਬਣ ਜਾਣੀਆਂ ਨੇ। ਤੇ ਉਹ ਬੱਸਾਂ ਚਲਾਉਣ ਵਾਸਤੇ ਜ਼ਰੂਰੀ ਹੈ ਭਗਵੰਤ ਮਾਨ ਦੇ ਨਾਲ ਹੱਥ ਮਿਲਾਉਣਾ। ਇਹ ਜਿਹੜੀ ਰਾਜਨੀਤੀ ਦੇ ਵਿੱਚ ਖਿੱਚੋਤਾਣ ਹੋ ਰਹੀ ਹੈ ਨਾ ਕਿ ਗਿੱਦੜਵਾਹੇ ਤੋਂ ਟਿਕਟ ਨਹੀਂ ਦੇਣੀ ਬਾਦਲਾਂ ਨੇ, ਇਹਦਾ ਕੋਈ ਮਸਲਾ ਨਹੀਂ। ਮਸਲਾ ਤਾਂ ਜਿਹੜੀਆਂ ਅਰਬਾਂ ਰੁਪਈਆਂ ਦੀਆਂ ਬੱਸਾਂ ਬਣਾਈਆਂ ਨੇ ਬਾਦਲਾਂ ਦੇ ਰਾਜ ਵਿੱਚ, ਕੁਝ ਬਿਨਾਂ ਪਰਮਿਟ ਤੋਂ ਵੀ ਚੱਲਦੀਆਂ ਸੀ, ਉਹ ਬੱਸਾਂ ਚਲਾਉਣ ਵਾਸਤੇ ਇਹ ਸਭ ਕੁਝ ਕਰਨਾ ਪੈ ਰਿਹਾ। ਮੈਂ ਕਿੱਥੇ ਬੇਨਤੀ ਕਰਨੀ ਹੈ ਪੰਜਾਬ ਦੇ ਲੋਕਾਂ ਨੂੰ, ਸਾਡੇ ਤੇ ਜਿਹੜਾ ਭੇਡ ਚਾਲ ਸ਼ਬਦ ਢੁਕਦਾ ਉਹ ਇਸ ਕਰਕੇ ਢੁਕਦਾ ਕਿਉਂਕਿ ਅਸੀਂ ਇਹ ਵੇਖਦੇ ਹਾਂ ਕਿ ਪਾਲੜਾ ਕਿਹਦਾ ਝੁਕਦਾ, ਉਧਰ ਨੂੰ ਅਸੀਂ ਝੁਕਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਜਿਹੜਾ ਡਿੰਪੀ ਢਿੱਲੋਂ ਬਾਦਲਾਂ ਦੇ ਰਾਜ ਵਿੱਚ ਭਗਵੰਤ ਮਾਨ ਨੂੰ ਜਾਂ ਆਮ ਆਦਮੀ ਪਾਰਟੀ ਨੂੰ ਬਹੁਤ ਘਟੀਆ ਲੱਗਦਾ ਸੀ, ਸਾਰੇ ਅਕਾਲੀ ਹੀ ਘਟੀਆ ਲੱਗਦੇ ਸੀ, ਤੇ ਅੱਜ ਉਸ ਡਿੰਪੀ ਢਿੱਲੋਂ ਨੇ ਦੁੱਧ ਧੋਤਾ ਬਣ ਜਾਣਾ। ਇਹ ਉਹੀ ਭਗਵੰਤ ਮਾਨ ਹੈ ਜਿਹੜਾ ਕਹਿੰਦਾ ਸੀ ਬੀਜੇਪੀ ਦੇ ਵਿੱਚ ਵੀ ਗੰਦ ਹੈ, ਕਾਂਗਰਸ ਦੇ ਵਿੱਚ ਵੀ ਗੰਦ ਹੈ ਤੇ ਅਕਾਲੀਆਂ ਦੇ ਵਿੱਚ ਵੀ ਗੰਦ ਹੈ। ਤੇ ਫਿਰ ਅੱਜ ਆਪਣੀ ਪਾਰਟੀ ਵਿੱਚ ਗੰਦਗੀ ਕਿਉਂ ਸ਼ਾਮਲ ਕਰ ਰਹੇ ਹੋ? ਤੁਹਾਡੀ ਪਾਰਟੀ ਵਿੱਚ ਵੀ ਬਹੁਤ ਆਏ ਨੇ, ਅਕਾਲੀ ਵੀ ਆ ਗਏ, ਕਾਂਗਰਸੀ ਵੀ ਆ ਗਏ, ਬੀਜੇਪੀ ਵੀ ਵਾਲੇ ਵੀ ਆ ਗਏ, ਤੇ ਹੁਣ ਤੁਹਾਡੀ ਪਾਰਟੀ ਵਿੱਚ ਗੰਦ ਨਹੀਂ ਪੈਦਾ ਹੋਊਗਾ? ਪੰਜਾਬ ਦੇ ਜਿਹੜੇ ਲੋਕ ਨੇ ਕਿਤੇ ਨਾ ਕਿਤੇ ਇਹ ਕਸੂਰਵਾਰ ਤਾਂ ਹੈਗੇ ਨੇ। ਜਦੋਂ ਅੰਨ੍ਹੀ ਸ਼ਰਧਾ ਦੇ ਨਾਲ ਜਾਂ ਮਾਰੀਆਂ ਹੋਈਆਂ ਗੱਪਾਂ ਦੇ ਅਸਰ ਕਾਰਨ ਇਹ ਹਰੇਕ ਦੇ ਪਿੱਛੇ ਲੱਗ ਜਾਂਦੇ ਆ।
ਮੈਂ ਇੱਕ ਬੇਨਤੀ ਕਰਨੀ ਹੈ, ਜਿਹੜੀਆਂ ਬੱਸਾਂ ਭਗਵੰਤ ਮਾਨ ਦੇ ਰਾਜ ਵਿੱਚ ਬਾਦਲਾਂ ਦੀਆਂ ਰੁਕੀਆਂ ਜਾਂ ਡਿੰਪੀ ਢਿੱਲੋਂ ਦੀਆਂ ਰੁਕੀਆਂ, ਤੇ ਉਹ ਬੱਸਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਰੁਕ ਸਕਦੀਆਂ ਨੇ, ਕਿਉਂਕਿ ਸਤਾਈ ਦੇ ਵਿੱਚ ਸਰਕਾਰ ਕਿਹਦੀ ਆਉਣੀ ਹੈ ਇਹ ਤਾਂ ਭਗਵੰਤ ਮਾਨ ਨੂੰ ਵੀ ਚੰਗੀ ਤਰ੍ਹਾਂ ਪਤਾ ਹੈ। ਜਿਹੜੇ ਗੁੱਲ ਖਿਲਾਏ ਨੇ ਉਹਨਾਂ ਨੇ ਇਹ ਢਾਈ ਸਾਲ ਦੇ ਵਿੱਚ, ਉਹ ਤਾਂ ਜੱਗ ਜ਼ਾਹਰ ਹੈ। ਜਿਹੜੀਆਂ ਫੜਾਂ ਮਾਰੀਆਂ ਸੀ ਚੁਟਕਲੇ ਸੁਣਾ ਕੇ ਲੋਕਾਂ ਨੂੰ, ਉਹਦੇ ਵਿੱਚ ਤਾਂ ਕੱਖ ਵੀ ਨਹੀਂ ਹੋਇਆ। ਨਸ਼ਿਆਂ ਦੀ ਗੱਲ ਕਰ ਲਓ, ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ। ਘਰਾਂ ਦੇ ਵਿੱਚ ਵੜ ਕੇ ਤਾਬੜਤੋੜ ਗੋਲੀਆਂ ਲੋਕਾਂ ਤੇ ਚਲਾਈਆਂ ਜਾ ਰਹੀਆਂ ਨੇ। ਜੇਲ੍ਹਾਂ ਦੇ ਵਿੱਚ ਗੈਂਗਸਟਰ ਇੰਟਰਵਿਊ ਕਰ ਰਹੇ ਨੇ। ਇਹ ਤਾਂ ਸ਼ਰੇਆਮ ਪਤਾ ਲੋਕਾਂ ਨੂੰ, ਕਹਿਣ ਦੀ ਗੱਲ ਹੀ ਕੋਈ ਨਹੀਂ। ਸਵਾਲ ਤਾਂ ਜਿਹੜੇ ਆ ਡਿੰਪੀ ਢਿੱਲੋਂ ਵਰਗੇ ਬੁੱਕਲ ਦੇ ਸੱਪ ਨੇ, ਇਹਨਾਂ ਤੇ ਤਾਂ ਕਰਨੇ ਬਣਦੇ ਆ, ਕਿਉਂਕਿ ਇਹਨਾਂ ਦਾ ਢਿੱਡ ਹਲੇ ਭਰਿਆ ਹੀ ਨਹੀਂ। ਤੇ ਜਦੋਂ ਹੁਣ ਪਤਾ ਲੱਗਿਆ ਵੀ ਹਜੇ ਦੋ ਢਾਈ ਸਾਲ ਪਏ ਨੇ ਭਗਵੰਤ ਮਾਨ ਦੇ, ਹੁਣ ਇੱਧਰ ਨੂੰ ਛਾਲ ਮਾਰਤੀ। ਇਹ ਜ਼ਰੂਰੀ ਨਹੀਂ ਹੈਗਾ ਵੀ ਸਤਾਈ ਵਿੱਚ ਇਹੀ ਰਾਜ ਭਾਗ ਰਹਿਣਾ। ਜਿਹੜੀਆਂ ਇਹਨਾਂ ਦੀਆਂ ਕਰਤੂਤਾਂ ਹੋਈਆਂ ਹੋ ਰਹੀਆਂ ਨੇ ਨਾ ਆਮ ਆਦਮੀ ਪਾਰਟੀ ਵਾਲਿਆਂ ਦੀਆਂ, ਤੇ ਲੋਕ ਥੋੜ੍ਹੇ ਸਮੇਂ ਦੇ ਵਿੱਚ ਇਹਨਾਂ ਤੋਂ ਅੱਕ ਚੁੱਕੇ ਆ। ਤੇ ਸਾਫ਼ ਤੌਰ ਤੇ ਮੈਂ ਹੋਰ ਕੋਈ ਟਿੱਕਾ ਟਿੱਪਣੀ ਨਾ ਕਰਾਂ, ਮੇਰਾ ਕਹਿਣ ਤੋਂ ਮਤਲਬ ਇਹੀ ਹੈ ਕਿ ਐਮ ਐਲ ਏ ਤਾਂ ਬਾਅਦ ਵਿੱਚ ਬਣੂਗਾ ਜੇ ਟਿਕਟ ਦੇਤੀ ਭਗਵੰਤ ਮਾਨ ਨੇ, ਸ਼ਾਇਦ ਟਿਕਟ ਨਾ ਵੀ ਮਿਲੇ, ਪਰ ਜਿਹੜਾ ਵੱਡਾ ਲਾਲਚ ਹੈ ਉਹ ਇਹ ਹੈਗਾ ਕਿ ਜਿਹੜੀਆਂ ਬੱਸਾਂ ਬੰਦ ਪਈਆਂ ਸੀ ਉਹ ਬੱਸਾਂ ਹੁਣ ਕਿਵੇਂ ਚੱਲਣ। ਇਹ ਇਹ ਬੱਸਾਂ ਹੁਣ ਤਾਂ ਹੀ ਚੱਲਣੀਆਂ ਨੇ ਜੇ ਭਗਵੰਤ ਮਾਨ ਦੇ ਪੈਰਾਂ ਵਿੱਚ ਬੈਠਿਆ ਜਾਊ, ਤਾਂ ਹੀ ਚੱਲਣੀਆਂ ਨੇ, ਉਦਾਂ ਤਾਂ ਚੱਲਣੀਆਂ ਨਹੀਂ। ਤੇ ਇਹਨਾਂ ਲੀਡਰਾਂ ਦਾ ਦੀਨਮਾਨ ਇੰਨਾ ਕੁ ਹੁੰਦਾ, ਗੱਲ ਕੀ ਬਣਾਤੀ ਕੀ। ਸੁਖਬੀਰ ਬਾਦਲ ਤਾਂ ਜੀ ਮਨਪ੍ਰੀਤ ਨੂੰ ਇਲੈਕਸ਼ਨ ਲੜਾਊਗਾ ਤੇ ਮੇਰੀ ਜਾਤ ਨਹੀਂ ਪੁੱਛੀ। ਤੇ ਉੱਧਰੋਂ ਮਨਪ੍ਰੀਤ ਬਾਦਲ ਨੇ ਸ਼ਰੇਆਮ ਕਹਿਤਾ, ਉਹ ਕਹਿੰਦਾ ਮੈਂ ਬੀਜੇਪੀ ਨਹੀਂ ਛੱਡ ਸਕਦਾ, ਮੈਂ ਤਾਂ ਨਾ ਇਲੈਕਸ਼ਨ ਲੜਨੀ ਹੈ। ਤੇ ਉੱਧਰੋਂ ਅਕਾਲੀਆਂ ਨੇ ਬਿਆਨ ਦੇ ਦਿੱਤੇ, ਟਵੀਟਾਂ ਕਰ ਦਿੱਤੀਆਂ ਕਿ ਅਸੀਂ ਤੁਹਾਡੀ ਵੇਟ ਕਰਦੇ ਹਾਂ, ਡਿੰਪੀ ਡਿੰਪੀ ਢਿੱਲੋਂ ਨੂੰ ਕਹਿ ਦਿੱਤਾ। ਜਾਣੀ ਕਿ ਜਦੋਂ ਇਹੋ ਜਿਹੇ ਲੋਕ ਸਿਰ ਚੱਕਦੇ ਨੇ ਨਾ, ਇਹਨਾਂ ਨੂੰ ਵੱਡੇ ਸਿਰਾਂ ਵਾਲੇ ਜਿਹੜੇ ਰਾਜਨੀਤਿਕ ਲੋਕ ਲੋਕ ਨੇ ਕਿੱਦਾਂ ਕੁਚਲਦੇ ਨੇ, ਇਹ ਅੰਦਾਜ਼ਾ ਵੀ ਨਹੀਂ ਲਾ ਸਕਦੇ।
ਹੁਣ ਮੈਂ ਉਹ ਸ਼ਬਦ ਵਰਤਣਾ ਨਹੀਂ ਚਾਹੁੰਦਾ, ਧੋਬੀਆਂ ਦਾ ਜਿਹੜਾ ਉਹ ਹੁੰਦਾ ਤੇ ਉਹਦੇ ਵਾਲੀ ਗੱਲ ਹੋਈ ਹੈ, ਨਾ ਉੱਧਰ ਦਾ ਨਾ ਉੱਧਰ ਦਾ। ਇਹੀ ਗੱਲ ਸਿੱਧੂ ਮੂਸੇਵਾਲੇ ਨੇ ਨਾ ਇੱਧਰ ਨਾ ਉੱਧਰ, ਇਹ ਤਾਂ ਕਿਸੇ ਕਲਾਕਾਰ ਨੂੰ ਕਹੀ ਕਹੀ ਸੀ, ਚਲੋ ਮੈਂ ਨਾਂ ਲੈ ਦਿੰਦਾ, ਬੱਬੂ ਮਾਨ ਨੂੰ ਕਹੀ ਸੀ। ਤੇ ਇਹ ਇਕੱਲੇ ਬੱਬੂ ਮਾਨ ਵਾਸਤੇ ਨਹੀਂ, ਇਹ ਸਾਰਿਆਂ ਵਾਸਤੇ ਹੀ ਹੈ ਜਿਹੜੇ ਬੰਦੇ ਕਦੇ ਇੱਧਰ ਕਦੇ ਉੱਧਰ। ਤੇ ਜਦੋਂ ਤੁਸੀਂ ਇਹਨਾਂ ਦੇ ਚਿਹਰੇ ਪੜ੍ਹੋਗੇ, ਇਹਨਾਂ ਦੇ ਜ਼ਿਹਨ ਤੱਕ ਜਾਓਗੇ, ਅੰਦਰ ਕੀ ਪਿਆ, ਉਦੋਂ ਹਮੇਸ਼ਾ ਇੱਕ ਗੱਲ ਚੇਤੇ ਰੱਖਿਓ ਕਿ ਪੰਜਾਬ ਦੇ ਨਾਂ ਤੇ ਇਹਨਾਂ ਨੇ ਲੁੱਟ ਖਸੁੱਟ ਤਾਂ ਕੀਤੀ ਹੈ, ਪਰ ਪੰਜਾਬ ਦੇ ਲਈ ਕੋਈ ਬਹੁਤੀ ਜ਼ਿਆਦਾ ਤਰਜੀਹ ਇਹਨਾਂ ਲੋਕਾਂ ਨੇ ਦਿੱਤੀ ਨਹੀਂ। ਪਾਣੀਆਂ ਦਾ ਮੁੱਦਾ ਹੋਵੇ, ਨਸ਼ੇ ਦਾ ਮੁੱਦਾ ਹੋਵੇ ਤੇ ਜਾਂ ਕੋਈ ਹੋਰ ਜਿਹੜਾ ਇੱਥੇ ਗੈਂਗਸਟਰਵਾਦ ਚੱਲ ਰਿਹਾ, ਕਰਪਸ਼ਨ ਦਾ ਮੁੱਦਾ ਹੋਵੇ, ਉਹ 'ਤੇ ਬਹੁਤੀ ਖੁੱਲ੍ਹ ਕੇ ਗੱਲ ਨਹੀਂ ਕਰਦੇ। ਜਦੋਂ ਦੋ ਚਾਰ ਸਾਲ ਪਾਰਟੀ ਵਿੱਚ ਗੁਜ਼ਰ ਜਾਂਦੇ ਆ, ਕਰੋੜਾਂ ਰੁਪਈਆ ਕਮਾ ਲੈਂਦੇ ਨੇ, ਉਦੋਂ ਫਿਰ ਇਹ ਬਾਂਦਰ ਟਪੂਸੀਆਂ ਮਾਰਨੀਆਂ ਹੁੰਦੀਆਂ ਨੇ, ਉਦੋਂ ਮਾਰਨਾ ਸ਼ੁਰੂ ਕਰ ਦਿੰਦੇ ਆ। ਤੇ ਮੇਰਾ ਅੱਜ ਦੀ ਵੀਡੀਓ ਦਾ ਮਕਸਦ ਇਹ ਸੀ ਕਿ ਜਿੰਨੇ ਵੀ ਪੰਜਾਬ ਦੇ ਰਾਜਨੀਤਿਕ ਲੋਕ ਨੇ, ਇਹਨਾਂ ਵਿੱਚੋਂ ਜੇ ਭਲਾ ਮਾਨਸ ਦੇਖੋਗੇ ਤਾਂ ਹੋ ਸਕਦਾ ਕੋਈ ਨਿਕਲਿਆ ਆਵੇ, ਪਰ ਛੇਤੀ ਕਿਤੇ ਕੋਈ ਭਲਾ ਮਾਨਸ ਤੁਹਾਨੂੰ ਮਿਲੂਗਾ ਨਹੀਂ। ਇਹ ਸਾਰੇ ਹੀ ਇੱਕੋ ਬਾੜੀ ਦੇ ਵੱਛੇ ਨੇ। ਹੁਣ ਭਗਵੰਤ ਮਾਨ ਦੀ ਸਰਕਾਰ ਚੱਲਦਿਆਂ ਢਾਈ ਸਾਲ ਹੋ ਗਏ, ਢਾਈ ਸਾਲ ਹੋਰ ਲੰਘ ਜਾਣੇ ਆ ਤੇ ਫਿਰ ਉਹੀ ਗਾਲੀ ਗਲੋਚ, ਇਹੀ ਜੁੱਤੀਆਂ ਦੇ ਹਾਰ ਇਹਨਾਂ ਦੇ ਪੈਣੇ ਨੇ। ਜਿਵੇਂ ਪੂਤਲੇ ਹੋਰਾਂ ਦੇ ਫੂਕੇ ਗਏ ਸੀ, ਇਹਨਾਂ ਦੇ ਫੂਕੇ ਜਾਣਗੇ। ਪਰ ਕਰਤੂਤਾਂ ਜਿਹੜੀਆਂ ਨੇ ਉਹ ਇਹੋ ਜਿਹੀਆਂ ਗੱਲਾਂ ਬਾਤਾਂ ਜਦੋਂ ਸਾਹਮਣੇ ਆਉਂਦੀਆਂ ਨੇ, ਮੈਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਜੇ ਭਗਵੰਤ ਮਾਨ ਕਹਿੰਦਾ ਸੀ ਕਿ ਆਮ ਲੋਕਾਂ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਹੈ, ਆਮ ਲੋਕਾਂ ਦੀ ਪਾਰਟੀ ਹੈ, ਤੇ ਫਿਰ ਹੁਣ ਆਮ ਲੋਕ ਕਿੱਧਰ ਗਏ? ਦੂਜੀਆਂ ਪਾਰਟੀਆਂ ਵਿੱਚੋਂ ਕੈਂਡੀਡੇਟ ਕਿਉਂ ਲੱਭਣੇ ਪੈ ਰਹੇ ਨੇ? ਕਿਤੇ ਨਾ ਕਿਤੇ ਆਮ ਪੰਜਾਬ ਦੇ ਲੋਕਾਂ ਨੂੰ ਇਹ ਸੋਚਣਾ ਪੈਣਾ। ਮੇਰਾ ਮਕਸਦ ਇਹ ਸੀ ਅੱਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।